ਅੱਜ ਦਾ ਆਪਣਾ ਵਿਸ਼ਾ ਆ how to program your mind, ਆਪਣੇ ਮਨ ਨੂੰ ਰੀਪ੍ਰੋਗਰਾਮ ਕਿਵੇਂ ਕਰਨਾ ਆ। ਹੁਣ ਪ੍ਰੋਗਰਾਮਿੰਗ ਕੀ ਹੁੰਦੀ ਆ, ਪਹਿਲਾਂ ਆਪਾਂ ਇਹ ਸਮਝਾਂਗੇ। ਸਾਡਾ ਜਿਹੜਾ ਮਨ ਆ ਉਹ ਬਚਪਨ ਤੋਂ ਲੈ ਕੇ ਹੁਣ ਤੱਕ ਤੁਸੀਂ ਜਿਹੜੀ ਵੀ ਉਮਰ 'ਚ ਹੈਗੇ ਆ ਉਹ ਪ੍ਰੋਗਰਾਮ ਹੋਇਆ ਆ। ਪ੍ਰੋਗਰਾਮ ਕਿਵੇਂ ਹੋਇਆ ਆ? ਜਿੱਦਾਂ ਵੀ ਅਸੀਂ ਜਿਹੜੀਆਂ ਚੀਜ਼ਾਂ ਦੇਖ ਕੇ ਵੱਡੇ ਹੋਏ ਆ, ਜੋ ਵੀ ਅਸੀਂ ਸੁਣਦੇ ਆ, ਜੋ ਵੀ ਸਾਨੂੰ ਸਮਾਜ ਨੇ ਦੱਸਿਆ, ਜੋ ਵੀ ਸਾਨੂੰ ਸਾਡੇ ਬੌਧਿਕ ਢਾਂਚੇ ਨੇ ਦੱਸਿਆ, ਜੋ ਵੀ ਸਾਨੂੰ ਸਾਡੇ ਘਰਦਿਆਂ ਨੇ, ਮਾਪਿਆਂ ਨੇ ਦੱਸਿਆ, ਉਹ ਸਾਰਾ ਕੁਝ ਅਸੀਂ ਦੇਖਦੇ ਦੇਖਦੇ ਵੱਡੇ ਹੋਏ ਆ ਤੇ ਉਹ ਸਾਰਾ ਸਾਡੇ ਮਨ 'ਚ ਇੱਕ ਪ੍ਰੋਗਰਾਮ ਹੋ ਗਿਆ, ਇੱਕ ਪ੍ਰੋਗਰਾਮ ਦੀ ਤਰ੍ਹਾਂ ਕੰਮ ਕਰਦਾ। ਜਿਵੇਂ ਕੰਪਿਊਟਰ ਦੇ ਵਿੱਚ ਸੌਫਟਵੇਅਰ ਹੁੰਦੇ ਆ, ਪ੍ਰੋਗਰਾਮ ਹੁੰਦੇ ਆ, ਸਾਰਾ ਕੁਝ ਭਰਿਆ ਆ ਹੁੰਦਾ ਆ, ਤੇ ਫਿਰ ਉਹ ਉਹ ਚੀਜ਼ਾਂ ਹੀ ਅਸੀਂ ਵਰਤ ਸਕਦੇ ਆ ਜੋ ਜੋ ਉਹਦੇ ਵਿੱਚ ਹੁੰਦੀਆਂ ਆ। ਸੋ ਅਸੀਂ ਉਹ ਉਹ ਇਨਫੋਰਮੇਸ਼ਨ ਦੇ ਅਨੁਸਾਰ ਹੀ ਜੀ ਸਕਦੇ ਆ ਜਿਹੜੀ ਜਿਹੜੀ ਇਨਫੋਰਮੇਸ਼ਨ ਸਾਡੇ ਮਨ 'ਚ, ਸਾਡੇ ਬ੍ਰੇਨ 'ਚ ਭਰੀ ਹੋਈ ਆ। ਸੋ ਜਦੋਂ ਅਸੀਂ ਵੱਡੇ ਹੋ ਜਾਂਦੇ ਆ, ਸਾਨੂੰ ਇੰਨੀ ਕੁ ਸੋਝੀ ਤਾਂ ਹੋ ਜਾਂਦੀ ਆ ਕਿ ਅਸੀਂ ਚੀਜ਼ਾਂ ਜੋ ਸਾਡੇ ਕੋਲ ਨੇ ਉਹਨਾਂ ਨੂੰ ਪਰਖ ਸਕੀਏ ਕਿ ਦੇਖੀਏ ਇਹ ਸਾਡੇ ਕੰਮ ਆ ਰਹੀ ਆ ਇਨਫੋਰਮੇਸ਼ਨ ਜਾਂ ਨਹੀਂ। ਸੋ ਪ੍ਰੋਗਰਾਮਿੰਗ ਇਹਨੂੰ ਹੀ ਕਹਿੰਦੇ ਆ, ਰੀਪ੍ਰੋਗਰਾਮਿੰਗ, ਕਿ ਜਦੋਂ ਹੁਣ ਇਨਫੋਰਮੇਸ਼ਨ ਜਦੋਂ ਤੁਹਾਡਾ ਬੱਸ ਨਹੀਂ ਸੀਗਾ ਉਦੋਂ ਤੁਹਾਡੇ ਕੋਲ ਆਈ, ਤੇ ਹੁਣ ਜਦੋਂ ਤੁਹਾਡਾ ਬੱਸ ਆ, ਤੁਹਾਡੇ ਕੋਲ ਸੋਝੀ ਆ, ਤੇ ਤੁਸੀਂ ਹੁਣ ਆਪਣੇ ਮਾਈਂਡ ਨੂੰ ਰੀਪ੍ਰੋਗਰਾਮ ਕਰਨਾ ਆ। ਸੋ ਜਿਹੜੀ ਜਿਹੜੀ ਇਨਫੋਰਮੇਸ਼ਨ ਤੁਹਾਡੇ ਰਾਹ ਦੇ ਵਿੱਚ, ਰਾਹ ਮਤਲਬ ਜਿੱਥੇ ਤੁਸੀਂ ਸਮਝਦੇ ਆ ਕਿ ਮੈਂ ਤਰੱਕੀ ਨਹੀਂ ਕਰ ਰਿਹਾ ਜਾਂ ਮੇਰੇ ਕੋਲ ਔਕੜਾਂ ਨੇ, ਰੋੜਾ ਬਣੀ ਹੋਈ ਆ, ਉਸ ਇਨਫੋਰਮੇਸ਼ਨ ਨੂੰ ਦਿਮਾਗ ਚੋਂ ਕੱਢਣਾ ਆ ਤੇ ਨਵੀਂ ਭਰਨੀ ਆ। ਨਵੀਂ ਇਨਫੋਰਮੇਸ਼ਨ ਕਿੱਥੋਂ ਆਊਗੀ? ਜਦੋਂ ਤੁਸੀਂ ਖੋਜ ਕਰਦੇ ਰਹੋਗੇ, ਤੁਹਾਡੇ ਦਿਮਾਗ ਦੇ ਵਿੱਚ ਸਵਾਲ ਉੱਠੇ ਤੇ ਤੁਸੀਂ ਖੋਜ ਕਰਨੀ ਸ਼ੁਰੂ ਕੀਤੀ ਕਿ ਮੈਨੂੰ ਇਸ ਵਿਸ਼ੇ ਤੇ ਆਹ ਜਾਣਕਾਰੀ ਚਾਹੀਦੀ ਆ, ਫਿਰ ਉਹ ਜਾਣਕਾਰੀ ਨਵੀਂ ਨਕੋਰ ਜਦੋਂ ਤੁਹਾਡੇ ਦਿਮਾਗ ਦੇ ਵਿੱਚ ਪ੍ਰੋਗਰਾਮਿੰਗ ਉਹਦੀ ਹੁੰਦੀ ਆ ਤਾਂ ਤੁਸੀਂ ਚੀਜ਼ਾਂ ਨੂੰ ਆਸਾਨੀ ਨਾਲ ਕਰ ਪਾਉਂਦੇ ਆ। ਫਿਰ ਤੁਹਾਡਾ ਫਰਜ਼ ਬਣਦਾ ਕਿ ਉਹਦੀ ਜਗ੍ਹਾ ਜਿਹੜੀ ਪਹਿਲੀ ਇਨਫੋਰਮੇਸ਼ਨ ਸੀ ਉਹਨੂੰ ਪੱਕੇ ਤੌਰ ਤੇ ਡਿਲੀਟ ਕਰੀਏ ਤੇ ਨਵੀਂ ਭਰੀਏ। ਸੋ ਜਦੋਂ ਅਸੀਂ ਆਦਤਾਂ ਦੀ ਗੱਲ ਕਰਦੇ ਹਾਂ ਨਾ ਕਿ ਨਵੀਆਂ ਆਦਤਾਂ ਪਾਉਣੀਆਂ ਸੌਖੀਆਂ ਨਹੀਂ, ਬਚਪਨ 'ਚ ਜੋ ਪੱਕ ਗਿਆ ਉਹ ਪੱਕ ਗਿਆ। ਇਹੀ ਅਸੀਂ ਕਹਿੰਦੇ ਹਾਂ ਨਾ ਕਿ ਸਾਡਾ ਸੁਭਾਅ ਪੱਕਾ ਹੁੰਦਾ ਆ, ਪਰ ਜੇ ਅਸੀਂ ਕੋਸ਼ਿਸ਼ ਕਰੀਏ ਤਾਂ ਸਭ ਕੁਝ ਬਦਲ ਸਕਦਾ ਆ। ਇਹ ਸਾਡੇ ਤੇ ਆ ਕਿ ਅਸੀਂ ਉਹਨਾਂ ਆਦਤਾਂ ਦੇ ਸਹਾਰੇ ਹੀ ਕੋਸੀ ਜਾਣਾ ਆ ਆਪਣੇ ਆਪ ਨੂੰ, ਸਮਾਜ ਨੂੰ ਜਾਂ ਸਰਕਾਰਾਂ ਨੂੰ, ਜਾਂ ਫਿਰ ਆਦਤਾਂ ਬਦਲਣੀਆਂ ਨੇ। ਆਦਤਾਂ ਬਦਲੀਆਂ ਜਾ ਸਕਦੀਆਂ ਆ। ਕਰਨਾ ਕੀ ਆ ਕਿ ਜਦੋਂ ਵੀ ਤੁਸੀਂ ਨਵੀਆਂ ਆਦਤਾਂ ਦੀ ਲਿਸਟ ਬਣਾਓ ਕਿ ਆਹ ਆਹ ਮੇਰੀ ਜ਼ਿੰਦਗੀ 'ਚ ਮੈਨੂੰ ਹੁਣ ਚਾਹੀਦਾ ਆ, ਤਾਂ ਤੁਸੀਂ ਇੱਕਦਮ ਉਤਸ਼ਾਹਿਤ ਹੁੰਦੇ ਆ ਕਿ ਹੁਣ ਮੈਂ ਇੱਦਾਂ ਹੀ ਕਰੂੰ।
ਹਨਾ। ਫਿਰ ਇੱਕਦਮ ਤੁਸੀਂ ਕਰਦੇ ਕਰਦੇ ਫਿਰ ਡੀਮੋਟੀਵੇਟ ਹੋ ਜਾਂਦੇ ਆ, ਤੁਸੀਂ ਕਹਿੰਦੇ ਕਿ ਨਹੀਂ, ਪਹਿਲੀਆਂ ਆਦਤਾਂ ਨਹੀਂ ਛੁੱਟਦੀਆਂ। ਇੱਦਾਂ ਕਿਉਂ ਹੁੰਦੀ ਆ? ਇੱਦਾਂ ਤਾਂ ਹੁੰਦੀ ਆ ਕਿਉਂਕਿ ਜਿਹੜਾ ਮਨੁੱਖੀ ਦਿਮਾਗ ਆ, ਇਹ ਇੱਕ ਪ੍ਰੋਸੈਸ 'ਚ ਰਹਿੰਦਾ ਆ। ਜਦੋਂ ਤੁਸੀਂ ਕੰਪਿਊਟਰ ਦੇ ਵਿੱਚ ਵੀ ਕੋਈ ਵੀ ਚੀਜ਼ ਜਿਹੜੀ ਫੀਡ ਕਰਦੇ ਆ ਤਾਂ ਇੱਕ ਪ੍ਰੋਸੈਸਿੰਗ ਹੁੰਦੀ ਆ ਨਾ, ਪ੍ਰੋਸੈਸ ਲੱਗਦੀ ਆ, ਜਾਂ ਕਿਸੇ ਵੀ ਗੱਲ ਲਈ ਪ੍ਰੋਸੈਸ ਲੱਗਦੀ ਆ। ਇੱਦਾਂ ਹੀ ਮਨੁੱਖੀ ਦਿਮਾਗ ਲਈ ਵੀ ਇੱਕ ਟਾਈਮ ਪੀਰੀਅਡ ਆ ਕਿ ਨੱਬੇ ਦਿਨ ਜਾਂ ਦੋ ਮਹੀਨੇ, ਇੱਕੀ ਦਿਨ, ਕੋਈ ਵੀ ਟਾਈਮ ਪੀਰੀਅਡ ਤੁਸੀਂ ਫਿਕਸ ਕਰ ਲਓ, ਉਹਦੇ ਦੌਰਾਨ ਤੁਸੀਂ ਲਗਾਤਾਰ ਕੋਈ ਵੀ ਚੀਜ਼ ਕਰਦੇ ਆ ਤਾਂ ਉਹ ਤੁਹਾਡੇ ਬ੍ਰੇਨ 'ਚ ਪ੍ਰੋਗਰਾਮ ਹੁੰਦੀ ਆ, ਤੁਹਾਡਾ ਬ੍ਰੇਨ ਉਹਨੂੰ ਅਡੈਪਟ ਕਰਦਾ ਆ ਤੇ ਤੁਸੀਂ ਨਵੀਆਂ ਆਦਤਾਂ ਨੂੰ ਸ਼ੁਰੂ ਕਰ ਪਾਉਂਦੇ ਆ। ਪਰ ਨਵੀਆਂ ਆਦਤਾਂ ਜਿਹੜੀਆਂ ਆ, ਉਹ ਇਹ ਨਹੀਂ ਕਿ ਹੁਣ ਨਵੀਆਂ ਆਦਤਾਂ ਦਾ ਗੁੱਛਾ ਚੱਕਿਆ ਤੇ ਤੁਸੀਂ ਕਹੋ ਕਿ ਫਟਾਫਟ ਇਹ ਸਾਰੀਆਂ ਹੀ ਮੇਰੀਆਂ ਆਦਤਾਂ ਬਣ ਜਾਣ, ਐਦਾਂ ਨਹੀਂ ਹੁੰਦੀ। ਤੁਸੀਂ ਲਿਸਟ ਜ਼ਰੂਰ ਬਣਾਓ, ਕਿਸੇ ਇੱਕ ਆਦਤ ਨੂੰ ਛੱਡੋ ਤੇ ਇੱਕ ਆਦਤ ਤੋਂ ਸ਼ੁਰੂ ਕਰੋ। ਜਿਵੇਂ ਤੁਹਾਨੂੰ ਸੈਰ ਕਰਨ ਦੀ ਜਮਾਂ ਆਦਤ ਨਹੀਂ ਹੈਗੀ, ਪਰ ਹੁਣ ਤੁਹਾਨੂੰ ਕਰਨੀ ਪੈਣੀ ਆ, ਤੁਹਾਡੇ ਸਰੀਰ ਦੀ ਲੋੜ ਆ ਜਾਂ ਬ੍ਰੇਨ ਦੀ ਲੋੜ ਆ ਜਾਂ ਕੰਮਕਾਜ ਕਰਕੇ ਸਿਹਤ ਲਈ ਲੋੜ ਆ, ਤੇ ਤੁਹਾਡੀ ਆਦਤ ਨਹੀਂ ਬਣ ਰਹੀ। ਸੋ ਇੱਕ ਸਮਾਂ ਮਿੱਥੋ ਕਿ ਇੰਨਾ ਸਮਾਂ ਮੈਂ ਰੋਜ਼ ਸੈਰ ਕਰਨੀ ਆ। ਹੁਣ ਉਹ ਸਮਾਂ ਤੁਸੀਂ ਪਹਿਲੇ ਦਿਨ ਹੀ ਪੂਰਾ ਨਹੀਂ ਕਰਨਾ। ਮੰਨ ਲਓ ਤੁਸੀਂ ਪੰਤਾਲੀ ਮਿੰਟ ਦੀ ਸੈਰ ਕਰਨੀ ਆ, ਪਰ ਪਹਿਲੇ ਦਿਨ ਤੁਸੀਂ ਸਿਰਫ ਪੰਦਰਾਂ ਮਿੰਟ ਕਰੋ। ਪੰਦਰਾਂ ਮਿੰਟ ਦੇ ਵਿੱਚ ਰੋਜ਼ ਹਫਤਾ ਪੰਜ ਪੰਜ ਮਿੰਟ ਐਡ ਕਰਦੇ ਜਾਓ। ਹੌਲੀ ਹੌਲੀ ਤੁਸੀਂ ਦੇਖੋਗੇ ਕਿ ਪੰਦਰਾਂ ਮਿੰਟ ਝੱਟ ਲੰਘ ਜਾਂਦੇ ਆ, ਫਿਰ ਵੀਹ ਮਿੰਟ ਹੋ ਗਏ, ਫਿਰ ਪੱਚੀ ਹੋ ਗਏ, ਤੇ ਤੁਸੀਂ ਪੰਤਾਲੀ ਤੇ ਕਦ ਪਹੁੰਚ ਗਏ ਪਤਾ ਵੀ ਨਹੀਂ ਲੱਗਣਾ। ਸੋ ਸਮਾਂ ਤੇ ਸਬਰ ਹਰ ਆਦਤ ਲਈ, ਹਰ ਚੀਜ਼ ਲਈ ਜ਼ਰੂਰੀ ਆ। ਸੋ ਕੀ ਲੱਗਾ ਆਦਤ ਨੂੰ ਬਦਲਣ 'ਚ? ਸਮਾਂ ਤੇ ਸਬਰ। ਸੋ ਜਦੋਂ ਇੱਦਾਂ ਕਰਦੇ ਕਰਦੇ ਇੱਕ ਆਦਤ ਪੱਕ ਗਈ, ਤੁਸੀਂ ਦੂਜੀ ਐਡ ਕਰ ਲਓ। ਸੋ ਪੁਰਾਣੀਆਂ ਆਦਤਾਂ ਜਾਂਦੀਆਂ ਲੱਗਣੀਆਂ ਨੇ ਤੇ ਨਵੀਆਂ ਆ ਜਾਣੀਆਂ। ਲੱਗਾ ਕੀ? ਇੱਕ ਸਮਾਂ ਲੱਗਾ, ਇੱਕ ਸਬਰ ਲੱਗਾ ਤੇ ਇੱਕ ਤੁਹਾਡੀ ਲਗਾਤਾਰ ਕੋਸ਼ਿਸ਼ ਲੱਗੀ, ਜਿੱਥੇ ਤੁਸੀਂ ਹਾਰੇ ਨਹੀਂ। ਹਾਰਦਾ ਬੰਦਾ ਕਦੋਂ ਆ? ਜਦੋਂ ਉਹ ਇੱਕਦਮ ਚੀਜ਼ਾਂ ਸ਼ੁਰੂ ਕਰਦਾ ਆ, ਫਿਰ ਕੰਸਿਸਟੈਂਟ ਨਹੀਂ ਰਹਿ ਪਾਉਂਦਾ। ਕਿਉਂ? ਕਿਉਂਕਿ ਉਹ ਚੀਜ਼ਾਂ ਨੂੰ ਫਟਾਫਟ ਕਰਨਾ ਚਾਹੁੰਦਾ ਆ। ਜਦੋਂ ਅਸੀਂ ਚੀਜ਼ਾਂ ਨੂੰ ਸਹਿਜਤਾ ਨਾਲ ਕਰਾਂਗੇ, ਮੈਨੇਜ ਕਰਕੇ ਕਰਾਂਗੇ, ਆਪਣੀ ਸਮਰੱਥਾ ਦੇ ਅਨੁਸਾਰ ਕਰਾਂਗੇ, ਆਪਣੇ ਆਪ ਨੂੰ ਹੌਲੀ ਬਦਲਾਂਗੇ, ਤਾਂ ਸਾਰਾ ਕੁਝ ਹੀ ਪੋਸੀਬਲ ਆ। ਜੇ ਤੁਸੀਂ ਚੀਜ਼ਾਂ ਤਾਂ ਇੱਕਦਮ ਕਰਨੀਆਂ ਚਾਹੁੰਦੇ ਆ, ਪਰ ਤੁਸੀਂ ਉਹਨਾਂ ਨੂੰ ਸਹਿਜਤਾ ਨਾਲ ਨਹੀਂ ਕਰਦੇ, ਉਹ ਫਿਰ ਇੱਕਦਮ ਤੁਹਾਡੇ 'ਚ ਝਟਕੇ ਨਾਲ ਬਦਲਾਅ ਆਊਗਾ ਤੇ ਉਹੀ ਬਦਲਾਅ ਜਿਹੜਾ ਉਹ ਉਨੇ ਹੀ ਤੇਜ਼ੀ ਨਾਲ ਚਲਾ ਵੀ ਜਾਊਗਾ, ਤੇ ਤੁਸੀਂ ਬਾਰ-ਬਾਰ ਤੁਸੀਂ ਕਹੋਗੇ ਕਿ ਮੈਂ ਨਹੀਂ ਕਰ ਪਾ ਰਿਹਾ ਜਾਂ ਮੇਰੇ ਤੋਂ ਨਹੀਂ ਹੋ ਪਾ ਰਿਹਾ। ਸੋ ਸਫਲਤਾ ਕਿਤੇ ਦੂਰ ਦੇਸ਼ ਦੀ ਚਿੜੀ ਨਹੀਂ ਹੈਗੀ, ਇਹ ਤੁਹਾਡੀਆਂ ਨਿਰੰਤਰ ਕੋਸ਼ਿਸ਼ਾਂ ਦਾ ਹੀ ਨਤੀਜਾ ਹੁੰਦੀ ਆ। ਸੋ ਆਦਤਾਂ ਨੂੰ ਬਦਲਣਾ ਆ ਆਪਣੇ ਮਾਈਂਡ ਨੂੰ ਰੀਪ੍ਰੋਗਰਾਮ ਕਰਨਾ ਆ ਤਾਂ ਤੁਹਾਨੂੰ ਕੁਝ ਸਮਾਂ ਦੇਣਾ ਪੈਣਾ ਆ ਤੇ ਸਮੇਂ ਦੇ ਨਾਲ ਨਾਲ ਸਬਰ ਰੱਖਣਾ ਪੈਣਾ ਆ। ਕਦੇ ਵੀ ਇੱਦਾਂ ਨਹੀਂ ਹੁੰਦੀ ਕਿ ਤੁਸੀਂ ਲਗਾਤਾਰ ਕੁਝ ਦਿਨ ਮਿੱਥ ਕੇ ਪੂਰੇ ਤਰੀਕੇ ਨਾਲ ਕੁਝ ਕਰੋ ਤਾਂ ਉਹਦਾ ਨਤੀਜਾ ਨਾ ਆਵੇ। ਨਤੀਜਾ ਉਦੋਂ ਨਹੀਂ ਆਉਂਦਾ ਜਦੋਂ ਅਸੀਂ ਕਾਹਲ ਕਰਦੇ ਹਾਂ, ਜਦੋਂ ਅਸੀਂ ਨਤੀਜੇ ਤੇ ਫੋਕਸ ਕਰਦੇ ਹਾਂ, ਐਕਸ਼ਨ ਤੇ ਫੋਕਸ ਨਹੀਂ ਕਰਦੇ, ਉਦੋਂ ਨਤੀਜੇ ਫਿਰ ਨਹੀਂ ਆਉਂਦੇ ਹੈਗੇ। ਹਮੇਸ਼ਾ ਤੁਹਾਨੂੰ ਆਪਣੀ ਕਾਰਗੁਜ਼ਾਰੀ ਤੇ ਫੋਕਸ ਕਰਨਾ ਪੈਣਾ ਆ ਤੇ ਫਿਰ ਨਤੀਜਿਆਂ ਦੀ ਫੋਕਸ ਕਰਨ ਦੀ ਲੋੜ ਹੀ ਨਹੀਂ ਰਹਿੰਦੀ। ਉਹ ਤੁਹਾਨੂੰ ਆਪਣੇ ਆਪ ਦਿਖਣ ਲੱਗ ਜਾਂਦੇ ਨੇ ਕਿ ਹੁਣ ਕੀ ਹੋ ਰਿਹਾ ਆ ਤੇ ਪਹਿਲਾਂ ਕੀ ਸੀ। ਸੋ ਬਦਲਾਅ ਲਈ ਜ਼ਰੂਰੀ ਆ, ਆਪਣੇ ਆਪ ਨੂੰ ਬਦਲਣ ਲਈ ਇਹ ਸਭ ਤੋਂ ਜ਼ਰੂਰੀ ਆ ਕਿ ਆਦਤਾਂ ਬਦਲੋ ਜੋ ਤੁਸੀਂ ਰੋਜ਼ਾਨਾ ਕਰਦੇ ਆ, ਤੇ ਆਦਤਾਂ ਉਦੋਂ ਬਦਲੂਗੀਆਂ ਜਦੋਂ ਤੁਹਾਡੇ ਬ੍ਰੇਨ ਦੀ ਇਨਫੋਰਮੇਸ਼ਨ ਬਦਲੂਗੀ। ਇਨਫੋਰਮੇਸ਼ਨ ਬਦਲਣ ਲਈ ਰੀਪ੍ਰੋਗਰਾਮ ਕਰੋ ਆਪਣੇ ਬ੍ਰੇਨ ਨੂੰ ਤੇ ਨਵੀਂ ਜਾਣਕਾਰੀ ਸੁਣੋ, ਤੇ ਨਵੀਂ ਜਾਣਕਾਰੀ ਲਈ ਫੋਲੋ ਕਰੋ amber kaur ਨੂੰ। ਧੰਨਵਾਦ।